ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ 42, ਇੱਕ ਚੱਕਰ ਖਿੱਚੋ ਜੋ ਇੱਕ ਦਿੱਤੀ ਹੋਈ ਰੇਖਾ AB ਨੂੰ C ਤੇ ਛੋਹੇ ਅਤੇ ਇੱਕ ਚੱਕਰ D ਨੂੰ ਵੀ ਛੋਹੇ। ਸਭ ਤੋਂ ਪਹਿਲਾਂ ਆਪਾਂ ਇੱਕ ਰੇਖਾ AB ਲੈ ਲਾਂਗੇ। ਫਿਰ ਆਪਾਂ ਇੱਕ ਚੱਕਰ ਲੈ ਲਾਂਗੇ ਆਪਣੀ ਮਰਜ਼ੀ ਦਾ ਕਿਤੇ ਵੀ। ਇਹ ਚੱਕਰ ਦੇ ਸੈਂਟਰ ਨੂੰ ਆਪਾਂ D mark ਕਰ ਦਾਂਗੇ। ਫਿਰ ਆਪਾਂ ਇਸ ਲਾਈਨ ਦੇ ਉੱਪਰ ਕੋਈ ਬਿੰਦੂ C ਲੈ ਲਾਂਗੇ ਤੇ ਆਪਾਂ C ਦੇ ਉੱਪਰੋਂ ਲੰਬ ਖਿੱਚਾਂਗੇ। ਫਿਰ ਆਪਾਂ ਜਿਹੜਾ D ਚੱਕਰ ਆ ਉਹਦੇ ਕੇਂਦਰ ਤੋਂ ਵੀ ਲੰਬ ਸੁੱਟਾਂਗੇ। ਪਹਿਲਾਂ ਆਪਾਂ ਪ੍ਰਕਾਰ ਖੋਲਾਂਗੇ, ਇੱਧਰ ਟਿਕ ਲਗਾਵਾਂਗੇ। ਜੇ ਲੋੜ ਪਵੇ ਤਾਂ ਆਪਾਂ ਜਿਹੜੀ AB ਰੇਖਾ ਇਹਨੂੰ ਥੋੜਾ ਜਿਹਾ ਅੱਗੇ ਵੀ ਵਧਾ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਦੁਬਾਰਾ ਪ੍ਰਕਾਰ ਨੂੰ ਹਿਲਾ ਸਕਦੇ ਹਾਂ, ਪਰ ਇੱਕ ਵਾਰ ਹਿਲਾ ਕੇ ਫਿਰ ਦੁਬਾਰਾ ਨਹੀਂ ਹਿਲਾਉਣੀ। ਫਿਰ ਇੱਥੇ ਰੱਖ ਕੇ ਇੱਧਰ ਕੱਟ ਦਾਂਗੇ ਅਤੇ ਫਿਰ ਆਪਾਂ D ਨੂੰ ਮਿਲਾ ਦਾਂਗੇ ਇਹਦੇ ਨਾਲ। ਇਹ ਫਿਰ ਸਾਡਾ ਲੰਬ ਖਿੱਚਿਆ ਜਾਊਗਾ।
ਪਹਿਲਾਂ ਆਪਾਂ D ਤੇ ਰੱਖ ਕੇ ਇੱਕ ਚਾਪ ਲਗਾ ਲਈ ਸੀਗੀ ਆਹ ਵਾਲੀ, ਤੇ ਫਿਰ ਇਹ ਚਾਪ ਤੇ ਰੱਖ ਕੇ ਦੋ ਚਾਪਾਂ ਲਗਾਈਆਂ, ਜਿੱਥੇ ਉਹ ਕੱਟਦੀਆਂ ਨੇ ਉਹਨਾਂ ਨੂੰ D ਨਾਲ ਮਿਲਾਤਾ। ਇਹ ਸਾਡਾ ਲੰਬ ਖਿੱਚਿਆ ਗਿਆ। ਜਿਹੜਾ ਸਾਡਾ ਲੰਬ ਆ, ਇਹਨੂੰ ਅਸੀਂ ਪਿੱਛੇ ਤੱਕ ਲੈ ਜਾਣਾ। ਜਿੱਥੇ ਲੰਬ ਚੱਕਰ ਨੂੰ ਕੱਟਦਾ, ਉਹਦਾ ਨਾਮ ਆਪਾਂ ਨੇ E ਰੱਖ ਦੇਣਾ। E ਨੂੰ C ਦੇ ਨਾਲ ਮਿਲਾ ਦੇਣਾ। ਜਿੱਥੇ ਇਹ ਚੱਕਰ ਨੂੰ ਕੱਟਦਾ EC, ਉਹਦਾ ਨਾਮ ਆਪਾਂ ਨੇ G ਰੱਖ ਦੇਣਾ। ਫਿਰ ਆਪਾਂ ਨੇ D ਤੇ G ਨੂੰ ਮਿਲਾ ਕੇ ਅੱਗੇ ਵਧਾ ਦੇਣਾ। ਇਸ ਬਿੰਦੂ ਦਾ ਨਾਮ ਆਪਾਂ H ਰੱਖਾਂਗੇ। ਫਿਰ ਆਪਾਂ H ਤੋਂ ਰੱਖ ਕੇ C ਜਿੰਨੀ ਪ੍ਰਕਾਰ ਖੋਲਾਂਗੇ। ਅਤੇ ਚੱਕਰ ਲਗਾ ਦੇਵਾਂਗੇ। ਇਸ ਤਰ੍ਹਾਂ ਨਾਲ ਸਾਨੂੰ ਇੱਕ ਚੱਕਰ ਮਿਲ ਜਾਵੇਗਾ, ਜਿਹੜਾ ਦਿੱਤੀ ਹੋਈ ਰੇਖਾ AB ਨੂੰ C ਤੇ ਛੂੰਹਦਾ ਤੇ ਦਿੱਤੇ ਹੋਏ ਚੱਕਰ D ਨੂੰ ਵੀ ਛੂੰਹਦਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।